ਅੱਜ ਲੋਕ ਸਭਾ ਹਲਕਾ ਜਲੰਧਰ ਦਾ Aam Aadmi Party ਦਾ ਦਫ਼ਤਰ ਖੋਲ੍ਹਿਆ ਗਿਆ, ਗੁਰੂ ਰਵਿਦਾਸ ਚੌਂਕ ਸਾਹਮਣੇ ਘਈ ਹਸਪੀਟਲ। ਇਹਦਾ ਉਦਘਾਟਨ ਮਾਨਯੋਗ ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮੰਤਰੀ ਸਾਹਿਬ ਨੇ ਕੀਤਾ। ਮਹਾਰਾਜ ਦਾ ਓਟ ਆਸਰਾ ਲੈਣ ਉਪਰੰਤ ਅਰਦਾਸ ਕਰਾ ਕੇ ਇਹ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸਾਰੇ ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਤੇ ਹੋਰ ਜਿਹੜੇ ਜ਼ਿੰਮੇਵਾਰ ਪਾਰਟੀ ਦੇ ਲੀਡਰ ਹੈ, ਉਹ ਸਾਰੇ ਸ਼ਾਮਲ ਹੋਏ ਆ। ਇਸ ਦਫ਼ਤਰ ਚੋਂ ਸਾਰੇ ਲੋਕ ਸਭਾ ਦਾ ਕੈਂਪੇਨ ਦਾ ਕੰਮ ਚੱਲੇਗਾ। ਮੀਟਿੰਗਸ ਫਿਕਸ ਕਰਨੀਆਂ, ਮੀਡੀਆ ਨਾਲ ਰੂਬਰੂ ਹੋਣਾ, ਇਸ ਦਫ਼ਤਰ ਚੋਂ ਅਸੀਂ ਹਰਭਜਨ ਸਿੰਘ ਜੀ ਨੂੰ ਤੇ ਗੁਰਚਰਨ ਸਿੰਘ ਚੰਨੀ ਜੀ ਨੂੰ ਇਸ ਦਫ਼ਤਰ ਵਿੱਚ ਬੈਠਣਗੇ ਤੇ ਉਹ ਸਾਰਾ ਇੱਥੋਂ ਤੁਹਾਡੇ ਨਾਲ ਵੀ ਤੇ ਪਾਰਟੀ ਲੀਡਰਸ਼ਿਪ ਨਾਲ ਵੀ ਡੀਲ ਕਰਨਗੇ। ਬਹੁਤ ਬਹੁਤ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਹੁਣ ਦੋ ਮਿੰਟ ਲਈ ਮੰਤਰੀ।
ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਜਿੰਨੇ ਪ੍ਰਿੰਟ ਮੀਡੀਆ ਤੋਂ ਚਾਹੇ ਇਲੈਕਟ੍ਰੋਨਿਕ ਮੀਡੀਆ ਤੋਂ ਸਾਡੇ ਸਾਥੀ ਪੱਤਰਕਾਰ ਵੀਰ ਆਏ ਆ, ਉਹਨਾਂ ਦਾ ਬਹੁਤ ਧੰਨਵਾਦ, welcome, ਕਿਉਂਕਿ ਇੱਕ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਉਹੀ ਅੱਜ ਜਨਤਾ ਦੇ ਵਿੱਚ ਜਿਹੜਾ ਸਹੀ ਤੇ ਗਲਤ ਦੀ ਪਹਿਚਾਣ ਕਰਵਾ ਸਕਦਾ, ਕਿ ਉਹ ਬਹੁਤ ਮੇਜਰ ਰੋਲ ਹੁੰਦਾ ਸਮਾਜ ਦੇ ਵਿੱਚ ਇਹਨਾਂ ਦਾ। ਸੋ ਇਸ ਕਰਕੇ ਤੁਹਾਡਾ ਬਹੁਤ ਧੰਨਵਾਦ, welcome. ਔਰ ਅੱਜ ਜਿਵੇਂ ਸਾਡੇ ਉਮੀਦਵਾਰ ਸ੍ਰੀ ਪਵਨ ਟੀਨੂ ਜੀ, ਜਿਨ੍ਹਾਂ ਨੇ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਬਰੀਫ ਕੀਤਾ ਹੈ, ਅੱਜ ਅਸੀਂ ਜਿਹੜਾ ਗੁਰੂ ਮਹਾਰਾਜ ਦਾ ਓਟ ਆਸਰਾ ਲਾ ਕੇ ਅੱਜ ਅਸੀਂ ਦਫ਼ਤਰ ਸ਼ੁਰੂਆਤ ਕੀਤਾ ਹੈ। ਅਸੀਂ ਆਪਣੇ ਇੰਚਾਰਜ ਵਗੈਰਾ ਲਾਏ ਇੱਥੇ, ਸਾਹਿਬ ਭਜਨ ਸਿੰਘ ਤੇ ਗੁਰਚਰਨ ਸਿੰਘ ਚੰਨੀ ਜੀ, ਔਰ ਨਾਲ ਦੇ ਨਾਲ ਸਾਥੀ ਸਾਰੀਆਂ ਟੀਮਾਂ ਹੋਣਗੀਆਂ ਔਰ ਪੂਰਾ ਜਿਹੜਾ ਜ਼ਿਲ੍ਹੇ ਦਾ ਕੰਮ ਇੱਥੋਂ ਦੇਖਿਆ ਜਾਵੇਗਾ। ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਹੈ, ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇਗਾ ਔਰ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ।
ਇੱਕ ਸ਼ਰਮਾ ਸ਼ਰਮਾ ਜੀ ਨੂੰ ਵੀ ਨਾਲ ਲਾ ਦਿਓ, ਸ਼ਰਮਾ ਜੀ
ਇੱਕ ਸਾਡੇ ਸ਼ਰਮਾ ਜੀ, ਅਸੀਂ ਉਹਨੂੰ ਵੀ ਨਾਲ ਇਹ ਨਾਲ ਰੱਖਾਂਗੇ।
ਇੰਚਾਰਜ।
ਟੀਨੂ ਸਾਹਿਬ, ਇੱਕ ਕੀਤਾ ਗਿਆ ਸੀ, ਉਹ ਕਹਿੰਦੇ ਬੀਜੇਪੀ ਦਾ ਸਟੰਟ ਹੈ, ਲਾਸ਼ਾਂ ਨਾਲ ਖੇਡਣਾ ਬੀਜੇਪੀ ਦਾ ਕੰਮ ਹੈ। ਉਹਦੇ ਤੇ ਈਸੀਆਈ ਨੇ ਰਿਪੋਰਟ ਮੰਗੀ ਸੀ, ਹੁਣ ਰਿਪੋਰਟ ਜਿਹੜੀ ਹੈ ਜਾ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ? ਲੱਗਦਾ ਹੈ ਇਸ ਮਾਮਲੇ ਤੋਂ ਕੋਈ ਕਾਰਵਾਈ ਹੋ ਸਕਦੀ ਹੈ?
ਦੇਖੋ, ਬੜੀ ਮੈਨੂੰ ਤਾਂ ਬੜੀ ਹੈਰਾਨੀ ਤੇ ਦੁਖਦਾਈ ਗੱਲ ਲੱਗੀ ਹੈ ਕਿ ਜਲੰਧਰ ਤੋਂ Congress ਦੇ ਉਮੀਦਵਾਰ ਚੰਨੀ ਹੋਰਾਂ ਨੇ ਕਿਹਾ ਕਿ ਫੌਜੀ ਸਟੰਟ ਕਰਦੇ ਆ। ਉਹ ਭਾਈ, ਫੌਜੀ ਬਰਫਾਂ ਵਿੱਚ ਮੁਸ਼ਕਲ ਹਾਲਾਤਾਂ ਵਿੱਚ ਪਹਿਰਾ ਦਿੰਦੇ ਆ ਤੇ ਰਾਤ ਨੂੰ ਆਪਾਂ ਸੌਂ ਪਾਉਂਦੇ ਆ।
ਤੇ ਇਹ ਦੇਸ਼ ਸੁਰੱਖਿਅਤ ਹੈ। ਇਸ ਦੇਸ਼ ਦੀ ਆਣ ਬਾਨ ਸ਼ਾਨ ਫੌਜ ਕਰਕੇ ਹੈ। ਦੁਨੀਆ ਦੀ ਤੀਜੇ ਨੰਬਰ ਦੀ ਫੌਜ ਆ ਇਹ ਭਾਰਤ ਦੇਸ਼ ਦੀ ਫੌਜ। ਸੋ ਚੰਨੀ ਜੀ ਨੂੰ ਰਾਜਨੀਤੀ ਕਰਨ, ਪਰ ਰਾਜਨੀਤੀ ਵਿੱਚ ਫੌਜੀਆਂ ਨੂੰ ਇਸ ਤਰ੍ਹਾਂ ਲੈ ਕੇ ਆਉਣਾ ਜਾਂ ਉਹਨਾਂ ਨੂੰ ਸਟੰਟ ਕਹਿਣਾ, ਉਹਨਾਂ ਦੀ ਮੌਤ ਨੂੰ, ਉਹਨਾਂ ਦੀ ਕੁਰਬਾਨੀ ਬਲੀਦਾਨ ਨੂੰ ਸਟੰਟ ਕਹਿਣਾ, ਇਹ ਸਾਰੇ ਭਾਰਤ ਵਾਸੀਆਂ ਦੇ ਤੇ ਖਾਸ ਕਰਕੇ ਫੌਜੀਆਂ ਦੇ ਪਰਿਵਾਰਾਂ ਨੂੰ, ਦਿਲਾਂ ਨੂੰ ਠੇਸ ਪਹੁੰਚਾਈ ਹੈ।
ਅੱਛਾ, ਇੱਕ ਕੱਲ ਬੀਤੇ ਦਿਨੀ ਆਪਣੇ ਡਾਕਟਰ ਨਵਜੋਤ ਦਾਈਆ ਉਹਨਾਂ ਦੇ ਵੱਲੋਂ ਇੱਕ ਕੰਪਲੇਂਟ ਵੀ ਦਿੱਤੀ ਗਈ ਹੈ ਕਮਿਸ਼ਨਰ ਆਫਿਸ ਦੇ ਵਿੱਚ, ਜਿਸ 'ਚ ਤੁਹਾਡੇ ਨਾਮ ਦਾ ਵੀ ਜਿਹੜਾ ਜ਼ਿਕਰ ਕੀਤਾ ਗਿਆ। ਕਹਿੰਦੇ ਨੇ ਕਿ ਬੀਬੀ ਜਗੀਰ ਕੌਰ ਹੋਣਾ ਦੀ ਵੀਡੀਓ ਜਿਹੜੀ ਹੈ ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਈ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ?
ਕਾਰਵਾਈ ਤਾਂ ਜਿਹੜੇ ਸ਼ਰੇ ਬਾਜ਼ਾਰ ਇਹੋ ਜਿਹਾ ਹੀ ਕਰਤੂਤ ਕੀਤੀ ਹੈ ਜਿਸ ਬੰਦੇ ਨੇ, ਸਮਾਜਿਕ ਕਰਤੂਤ ਆ, ਸਮਾਜਿਕ ਬੁਰਾਈ ਆ ਕਿ ਇੱਕ ਔਰਤ, ਸਤਿਕਾਰਯੋਗ ਸਾਡੀ ਭੈਣ ਆ ਉਹ ਵੱਡੀ, ਉਹਦੇ ਮੂੰਹ ਨੂੰ ਕਿਸ ਤਰ੍ਹਾਂ ਹੱਥ ਲਗਾਇਆ ਗਿਆ, ਇਹਨੂੰ ਲੋਕਾਂ ਨੇ ਠੀਕ ਨਹੀਂ ਸਮਝਿਆ ਤੇ ਸਿਆਣੇ ਲੋਕਾਂ ਨੇ ਕਿਹਾ ਵੀ ਇਹ ਸਿਆਣਿਆਂ ਵਾਲੀ ਤੇ ਚੰਗੀ ਮਾਨਸਿਕਤਾ ਵਾਲੇ ਬੰਦੇ ਦੀ ਨਿਸ਼ਾਨੀ ਨਹੀਂ ਹੈ।
ਟੀਨੂ ਸਾਹਿਬ ਕਹਿੰਦੇ ਵੀ ਜਿਹੜੀ ਵੀਡੀਓ ਦਿਖਾਈ ਗਈ ਆ, ਉਹਨੂੰ ਕੱਟ ਵੱਢ ਕੇ ਚਲਾਇਆ ਗਿਆ। ਜਦੋਂ ਮੈਂ ਉਹਨਾਂ ਦੇ ਹੱਥ ਬੰਨ੍ਹ ਕੇ ਸਿਰ ਨੂੰ ਪਹਿਲਾਂ ਲਾਏ ਆ, ਉਹ ਸੀਲ ਕਰ ਦਿੱਤਾ ਗਿਆ।
ਔਰ ਬੀਬੀ ਜਗੀਰ ਕੌਰ ਉਹਨਾਂ ਨੇ ਬਿਆਨ ਵੀ ਦੇ ਦਿੱਤਾ ਹੈ, ਉਹਨਾਂ ਨੇ ਵੀ ਸਪਸ਼ਟੀਕਰਨ ਦੇ ਦਿੱਤਾ ਇਹਦੇ ਤੇ ਕਿ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਜਾ ਰਹੀ ਹੈ।
ਤੇ ਹੁਣ ਤੁਸੀਂ ਇਹ ਵੀ ਗੱਲ ਸਮਝ ਲਓ ਕਿ ਇਹ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ 'ਚ ਗਲਤੀ ਤਾਂ ਕੀਤੀ ਆ ਚਰਨਜੀਤ ਚੰਨੀ ਹੋਣਾ ਨੇ, ਜਿਹਨੂੰ ਜਿਹਦਾ ਬੁਰਾ ਮਨਾਇਆ ਲੋਕਾਂ ਨੇ, ਤੇ ਹੁਣ Congress ਤੇ Congress ਤੇ ਅਕਾਲੀ ਦਲ Aam Aadmi Party ਦੇ ਖਿਲਾਫ ਇੱਕ ਮਿੱਕ ਹੋ ਗਿਆ। ਸੋ ਗੱਲ ਸਮਝ ਲਓ ਕਿ ਹੁਣ ਜਿਹੜੀ ਜਿਹੜੀ ਤੁਸੀਂ ਉੱਥੇ ਹੀ ਸੀ ਸਾਰੇ, ਉਹਦੇ ਵਿੱਚੋਂ ਕੀ ਕੱਟਿਆ ਵੱਢਿਆ, ਕਿੰਨੇ ਵੱਢਿਆ, ਤੁਸੀਂ ਦੱਸ ਸਕਦੇ ਹੋ ਵੀ ਕੀ ਉਹ ਘਟਨਾ ਹੋਈ ਨਹੀਂ, ਵੀ ਜਾਂ ਉੱਥੇ ਹਾਜ਼ਰ ਨਹੀਂ ਸੀ ਚੰਨੀ ਜੀ, ਬੀਬੀ ਜੀ ਹਾਜ਼ਰ ਨਹੀਂ ਸੀ। ਚਲੋ ਇਹ ਤਾਂ ਹੁਣ ਇਲੈਕਸ਼ਨ ਦੀਆਂ ਗੱਲਾਂ ਉਹਨਾਂ ਨੂੰ ਕਰ ਲੈਂਦੇ ਹੋ, ਲੇਕਿਨ ਜੋ ਉਹਨਾਂ ਨੇ ਕਰਤੂਤ, ਉਹਨਾਂ ਦੀ ਮਾਨਸਿਕਤਾ ਜਿਹੜੀ ਆ ਇੱਕ ਔਰਤ ਪ੍ਰਤੀ, ਉਹ ਚੰਨੀ ਜੀ ਦੀ ਮਨ ਗੰਦੀ ਮਾਨਸਿਕਤਾ ਸਾਹਮਣੇ ਆ ਚੁੱਕੀ ਹੈ।
ਉਹਨਾਂ ਦਾ ਕਹਿਣਾ ਕਿ ਵਿਰੋਧੀ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹੋ ਜਿਹੀ ਕੋਈ ਟੈਨਸ਼ਨ ਸੀ ਨਹੀਂ ਉਹਨਾਂ ਦੀ।
ਹਾਂ, ਇਹ ਗੱਲ ਉਹਨਾਂ ਨੇ ਉਦੋਂ ਵੀ ਕਹੀ ਸੀ ਜਦੋਂ ਇੱਕ ਆਈਏਐਸ ਮਹਿਲਾ ਅਧਿਕਾਰੀ ਨੂੰ ਅਸ਼ਲੀਲ ਤੇ ਗੰਦੇ ਮੈਸੇਜ ਭੇਜੇ ਸੀ। ਉਸ ਵੇਲੇ ਵੀ ਇਹੀ ਕਿਹਾ ਗਿਆ ਕਿ ਕਿਹਾ ਸੀ ਕਿ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਦੋਂ ਉਹ ਇੱਕ ਫੋਟੋ, ਇੱਕ ਪੋਸਟਰ ਲੱਗੇ ਪਿੱਛੇ ਜੇ Congress ਵਾਲਿਆਂ ਨੇ ਲਵਾਏ ਆ, ਫੋਟੋ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਸੀ ਵੀ ਇਹ ਤਾਂ ਬਹੁਤ ਪੁਰਾਣੀ ਫੋਟੋ ਹੈ। ਸੋ ਇਹ ਅਕਸਰ ਚੰਨੀ ਜੀ ਇਦਾਂ ਦੇ ਭੱਦੇ ਵਿਵਾਦਾਂ 'ਚ ਕਿਉਂ ਰਹਿੰਦੇ ਆ? ਚੰਨੀ ਜੀ ਇਹਦਾ ਜਵਾਬ ਦੇਣ, ਚੰਨੀ ਜੀ ਨੂੰ ਜਵਾਬ ਦੇਣਾ ਚਾਹੀਦਾ ਵੀ ਜਲੰਧਰ 'ਚ ਤਾਂ ਬੜੇ ਜੈਂਟਲਮੈਨ ਪੋਲੀਟੀਸ਼ੀਅਨ ਹੁੰਦੇ ਸੀ, ਵੀ ਇਹ ਕਿੱਥੋਂ ਮੈਂ ਹੁਣ ਕੀ ਕਹਾਂ, ਕਿੱਥੋਂ Congress ਨੂੰ ਇਦਾਂ ਦਾ ਬੰਦਾ ਲੱਭ ਲਿਆ।
ਅੱਛਾ, ਇੱਕ ਲਾਸਟ ਸਵਾਲ ਹੈ। ਚੰਨੀ ਸਾਹਿਬ, ਉਹ ਅਕਸਰ ਇਹ ਅਹ, ਕਹਿੰਦੇ ਨੇ ਕਿ ਜੋ Aam Aadmi Party ਦੇ ਵਿਧਾਇਕ ਵੀ ਰਹਿ ਚੁੱਕੇ ਨੇ, ਐਮਪੀ ਵੀ ਰਹਿ ਚੁੱਕੇ ਨੇ, ਉਹ ਚਿੱਟੇ ਦਾ ਕਾਰੋਬਾਰ ਜਿਹੜੇ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਜੇ ਮੈਂ ਐਮਪੀ ਬਣ ਗਿਆ ਤੇ ਮੈਂ ਇਹ ਕੰਮ ਚੱਲਣ ਨਹੀਂ ਦੇਵਾਂਗਾ।
ਉੱਚਾ ਬੰਦਾ ਹੀ ਹੈ।
ਅਕਸਰ ਉਹ ਅਹ, ਵਿਧਾਇਕ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਵੀ ਨਾਮ ਲੈਂਦੇ ਨੇ ਕਿ ਉਹਨਾਂ ਦੇ ਵੱਲੋਂ ਚਿੱਟਾ ਵਿਕਾਇਆ ਜਾਂਦਾ। ਇੱਕ ਵੱਡੇ ਮੰਤਰੀ ਦੀ ਭੈਣ ਹੁੰਦੀ ਹੈ, ਉਹ ਪੈਸੇ ਦਾ ਬੈਗ ਭਰ ਕੇ ਇੱਥੋਂ ਲੈ ਕੇ ਜਾਂਦੇ।
ਦੇਖੋ, ਚੰਨੀ ਸਾਹਿਬ ਉਦੋਂ ਨਾ ਸਟੇਜ ਦੇ ਉੱਤੇ ਬਿਰਾਜਮਾਨ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਨਾ ਚਾਰ ਹਫ਼ਤਿਆਂ ਦੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਚੰਨੀ ਸਾਹਿਬ ਵੀ ਕੋਲ ਖੜੇ ਸੀ ਤੇ ਪੰਜ ਸਾਲ ਆਨੰਦ ਕੀਤਾ Congress ਵਾਲਿਆਂ ਨੇ, ਵਿੱਚੇ ਚੰਨੀ ਜੀ ਨੇ ਕਰਪਸ਼ਨ ਕੀਤੀ, ਪੰਜ ਸਾਲ ਮੰਤਰੀ ਬਣ ਕੇ ਪੈਸੇ ਖਾਧੇ ਤੇ ਹੁਣ ਉਹਨਾਂ ਨੂੰ ਨਸ਼ੇ ਚੇਤੇ ਆਉਣ ਡਏ। ਨਸ਼ਿਆਂ ਦੇ ਉੱਤੇ ਕਾਰਵਾਈ ਸਟਰੋਂਗ Aam Aadmi Party ਕਰ ਰਹੀ ਆ। ਵੱਡੇ ਵੱਡੇ ਗੈਂਗਸਟਰ, ਵੱਡੇ ਵੱਡੇ ਨਸ਼ਾ ਤਸਕਰ ਫੜ ਕੇ ਅੰਦਰ ਕਰ ਰਹੇ ਆ। ਤੁਸੀਂ ਦੇਖਿਓ, ਜਲੰਧਰ ਦੇ ਲੋਕ ਮੇਰੇ ਤੇ ਵਿਸ਼ਵਾਸ ਕਰਨ, ਅਸੀਂ ਬੈਠੇ ਹਾਂ ਸਰਦਾਰ ਬਲਕਾਰ ਸਿੰਘ ਜੀ, ਨਸ਼ੇ ਪੱਖੋਂ ਸਾਰਾ ਸਾਫ਼ ਕਰ ਦਿਆਂਗੇ ਜਲੰਧਰ। ਤੇ ਜਿਹੜਾ ਇਹਨਾਂ ਨੇ Congress ਨੇ ਗੰਦ ਪਾਇਆ ਕਰਪਸ਼ਨ ਦਾ ਤੇ ਨਸ਼ੇ ਦਾ, ਉਹਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਆਮ ਪਾਰਟੀ ਦੀ, ਅਸੀਂ ਕਰਕੇ ਦਿਖਾਵਾਂਗੇ
ਅੱਛਾ, ਇੱਕ ਮਹਿਲਾਵਾਂ ਲਈ
ਹਜ਼ਾਰ ਰੁਪਏ ਨੂੰ ਲੈ ਕੇ ਬੜੀਆਂ ਚਰਚਾਵਾਂ ਹੋ
ਤੁਹਾਨੂੰ।
ਕਿ ਮਹਿਲਾਵਾਂ ਨੂੰ ਜਿਹੜੇ ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ ਕੀਤੇ ਗਏ ਸੀ, ਵਿਰੋਧੀ ਇਹ ਵੀ ਅਹ, ਤੰਜ ਕੱਸਦੇ ਨੇ, ਕਹਿੰਦੇ ਕਿ Aam Aadmi Party ਨੇ ਵਾਅਦੇ ਪੂਰੇ ਨਹੀਂ ਕੀਤੇ, ਇਹਦਾ ਨੁਕਸਾਨ ਹੋਏਗਾ।
ਦੇਖੋ ਆਮ ਆਦਮੀ ਦੇਖੋ Aam Aadmi Party, ਇੱਕ ਤਾਂ ਕਈ ਸਰਕਾਰਾਂ Congress ਅਕਾਲੀ ਆਖਰ ਤੇ ਜਾ ਕੇ ਕੋਈ ਵਾਅਦਾ ਪੂਰਾ ਕਰਦੇ ਸੀ। ਜਿਹੜਾ ਹਰ ਪਰਿਵਾਰ ਦਾ ਤਿੰਨ ਹਜ਼ਾਰ ਰੁਪਈਆ ਮਹੀਨਾ ਮਾਫ ਕੀਤਾ, ਹਜ਼ਾਰ ਨਹੀਂ ਦਿੱਤਾ ਹਾਲੇ, ਪਰ ਤਿੰਨ ਹਜ਼ਾਰ ਦਿੱਤਾ ਉਹਦੇ ਬਦਲੇ, ਜਿਹਦਾ ਵਾਅਦਾ ਵੀ ਨਹੀਂ ਸੀ ਕੀਤਾ। ਪਰ ਉਹ ਜਿਹੜਾ ਹਜ਼ਾਰ ਦਾ ਵਾਅਦਾ ਆ, ਉਹ ਵੀ ਅਗਲੇ ਦੋ ਮਹੀਨੇ 'ਚ ਭਗਵੰਤ ਸਿੰਘ ਮਾਨ ਦੀ ਸਰਕਾਰ ਪੂਰਾ ਕਰ ਰਹੀ ਹੈ। ਤੇ ਜਿਹੜੇ ਕਹਿੰਦੇ ਕਾਂਗਰਸੀ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਰ ਸਕਦੇ ਆ, ਤੁਸੀਂ ਕਿਵੇਂ ਕਰੋਗੇ? ਸਰਕਾਰ ਤਾਂ Aam Aadmi Party ਦੀ ਹੈ। ਅਸੀਂ ਕਰਕੇ ਦਿਖਾਵਾਂਗੇ ਅਗਲੇ ਦੋ ਮਹੀਨੇ।